ਜੇ MLA ਨੂੰ ਦੇਣਾ ਸੀ ਤਾਂ ਦਸ ਲੱਖ ਰੁਪਇਆ ਲਿਆ ਗਿਆ ਨਾ। ਆਦੇ ਆਪ ਹੀ ਕਮਿਟ ਕਰ ਰਿਹਾ ਜੀ, ਹੋਰ ਕੀ ਚਾਹੁੰਦੇ ਹੋ ਤੁਸੀਂ? ਹੋਰ ਪ੍ਰੈਸ ਕੀ ਚਾਹੁੰਦੀ ਹੈ, ਪੰਜਾਬ ਸਰਕਾਰ ਕੀ ਚਾਹੁੰਦੀ ਹੈ, ਹੋਰ ਲੋਕ ਕੀ ਚਾਹੁੰਦੇ ਨੇ? ਉਹ ਆਪ ਹੀ ਕਮਿਟ ਕਰ ਰਿਹਾ, ਤੁਹਾਡੇ ਚਿਹਰੇ ਤੇ ਕਮਿਟ ਕੀਤਾ ਉਹਨੇ ਵੀ ਦਸ ਲੱਖ ਰੁਪਇਆ ਸਾਡੇ ਕਿਸੇ ਬੰਦੇ ਨੇ ਲਿਆ ਹੈ।
ਜੀ।
ਹੋਰ ਸਬੂਤ ਕੀ ਚਾਹੀਦਾ ਸਰਕਾਰ ਨੂੰ? ਹੋਰ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਕੀ ਸਬੂਤ ਚਾਹੀਦਾ? ਭਗਵੰਤ ਮਾਨ ਨੂੰ ਹੋਰ ਸਬੂਤ ਕੀ ਚਾਹੀਦਾ?
ਲੁਧਿਆਣਾ ਦੀ ਜਿਮਣੀ ਚੋਣ ਦੇ ਸਮੇਂ ਲੁਧਿਆਣਾ ਦੇ ਵਿੱਚ ਪੰਜਾਬ ਚੋਂ ਆਏ ਲੋਕ ਇਹ ਪੁੱਛ ਰਹੇ ਨੇ ਕਿ ਉਹ ਸਾਹਮਣੇ ਬੋਰਡ ਲਾਇਆ, ਹੋਣਗੇ ਕੰਮ, ਮਿਲੇਗਾ ਸਤਿਕਾਰ, ਆਪ ਦਾ MLA, ਆਪ ਦੀ ਸਰਕਾਰ। ਪਰ ਇਹ ਕਹਿੰਦੇ ਨੇ ਕਿ ਸਾਡਾ ਗੱਭਰੂ ਪੁੱਤ ਮਰਿਆ ਔਰ ਉਹ ਸਿਆਸੀ ਕਤਲ ਉਹਦਾ ਹੋਇਆ। ਇਹ ਦੋਸ਼ ਲਾਉਂਦੇ ਨੇ ਕਿ ਉਹਨੂੰ ਸਰਪੰਚ ਬਣਾਉਣ ਲਈ ਵੀ ਪੈਸੇ ਲੈ ਗਏ, ਬਾਅਦ ਦੇ ਵਿੱਚ ਵੀ ਉਹਨੂੰ ਤੰਗ ਕੀਤਾ ਗਿਆ ਤੇ ਜਦੋਂ ਉਹ ਗੋਲੀ ਮਾਰ ਕੇ ਆਤਮ ਹੱਤਿਆ ਕਰ ਗਿਆ ਤਾਂ ਹੁਣ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ।
ਇਹ ਬੋਰਡ ਲਾਇਆ ਨਹੀਂ ਕੁਝ ਹੁੰਦਾ ਹੁੰਦਾ, ਕੰਮ ਕਰਕੇ ਦਿਖਾਓ, ਲੋਕਾਂ ਨੂੰ ਆਪ ਪਤਾ ਚੱਲਦਾ ਹੈ। ਜੇ ਇਹਨਾਂ ਦੀ ਸਰਕਾਰ ਆਈ ਹੈ, ਬੋਰਡ ਲਾ ਕੇ ਸਰਕਾਰ ਤਾਂ ਨਹੀਂ ਆਈ। ਜੇ ਲੋਕਾਂ ਨੂੰ ਸਬਜ਼ ਬਾਗ ਵਿਖਾਏ ਸੀ, ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਇਹਨਾਂ ਨੂੰ ਬਣਾਤਾ, ਕਿਸੇ ਦੀ ਚੁਆਨੀ ਨਹੀਂ ਲੱਗੀ। ਲੋਕਾਂ ਨੇ ਘਰੇ ਬੈਠੇ ਜਿਤਾ ਤੇ, ਬੜੇ ਵੱਡੇ ਵੱਡੇ ਥੰਮ ਡੇਕਤੇ ਇਹਨਾਂ ਨੂੰ ਜਿਤਾਉਣ ਪਿੱਛੇ, ਪਰ ਲੋਕਾਂ ਨੂੰ ਮਿਲਿਆ ਕੀ? ਆਹ ਜਸ਼ਨ ਵਰਗੇ ਆਹ ਹੀ ਬੰਦੇ ਸਨ ਜਿਹੜੇ ਬੰਦਿਆਂ ਨੇ ਇਹਨਾਂ ਨੂੰ MLA ਬਣਾਇਆ, ਔਰ ਅੱਜ ਉਹਨਾਂ ਬੰਦਿਆਂ ਨੂੰ ਮਾਣ ਸਤਿਕਾਰ ਦੇਣਾ ਤਾਂ ਦੂਰ ਦੀ ਗੱਲ ਹੈ, ਉਲਟਾ ਜਲੀਲ ਕਰਕੇ ਉਹਨਾਂ ਨੂੰ ਇੰਨੀ ਕੁ ਜਲਾਲਤ ਦਾ ਅਹਿਸਾਸ ਹੋਇਆ ਗਿਆ ਵੀ ਉਹਨਾਂ ਨੂੰ ਜੀਵਨ ਨਾਲੋਂ ਮੌਤ ਨੂੰ ਤਰਜੀਹ ਦੇਣੀ ਜਿਹੜੀ ਉਹ ਜ਼ਿਆਦਾ ਅਹਿਮ ਹੋਈ। ਔਰ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ, ਉਹ ਵੀ ਇੱਕ ਬਾਪ ਦਾ ਬੇਟਾ ਸੀ। ਅਸੀਂ ਕਹਿ ਤਾਂ ਦਿੰਦੇ ਆ ਵੀ ਮੈਨੂੰ ਦਰਦ ਪਤਾ ਹੈ। ਓਏ ਭਰਾਵਾ, ਜੇ ਤੈਨੂੰ ਦਰਦ ਪਤਾ ਹੈ ਤਾਂ ਦਰਦ ਹੰਡਾਣਾ ਨਹੀਂ, ਇਸ ਦਰਦ ਨੂੰ ਵੇਖ ਕੇ ਐਫ ਆਈ ਆਰ ਹੀ ਕਰ ਦੇ। ਐਫ ਆਈ ਆਰ ਹੀ ਮੰਗੀ ਜਾ ਰਹੀ ਏ, ਸਜ਼ਾ ਤਾਂ ਨਹੀਂ ਮੰਗੀ ਜਾ ਰਹੀ ਵੀ ਤੂੰ ਫਾਈਲ ਆ ਦੇ, ਬਾਅਦ 'ਚ ਕੋਰਟ ਦੇਖ ਲਏਗੀ, ਜੇ ਉਹ ਬਰੀ ਹੋਏਗਾ, ਠੀਕ ਹੋਏਗਾ ਤਾਂ ਬਰੀ ਹੋ ਜਾਏਗਾ, ਤੇ ਜੇ ਗਲਤ ਹੋਏਗਾ ਤਾਂ ਕੋਰਟ ਨੂੰ ਸਜ਼ਾ ਦੇ ਦੇਗੀ ਜੀ।
ਤੇ ਇਹ ਕਹਿੰਦੇ ਨੇ ਸਤਿਕਾਰ ਮਿਲ ਰਿਹਾ ਹੈ ਕਿ ਤਿਰਸਕਾਰ ਮਿਲ ਰਿਹਾ ਹੈ? ਬਾਈ ਜੀ, ਕੀ ਕਹੋਗੇ?
ਬਹੁਤ ਮਾੜੀ ਗੱਲ ਹੈ। ਸਾਡਾ ਸਪੋਰਟਸ ਦਾ ਪਲੇਅਰ ਸੀਗਾ, ਰੈਸਲਿੰਗ ਦਾ ਖਿਡਾਰੀ ਸੀਗਾ। ਪੈਸੇ ਦੇ ਕੇ ਸਰਪੰਚ ਬਣਾਇਆ ਜੀ ਲੈ ਕੇ। ਵਾਰ-ਵਾਰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ। ਪਹਿਲੇ ਪੈਸੇ ਲੈ ਕੇ ਸਰਪੰਚ ਬਣਾਉਣਾ, ਫਿਰ ਸਰਟੀਫਿਕੇਟ ਲੈਣ ਦੇ ਵੱਖਰੇ ਪੈਸੇ ਲੈ ਕੇ, ਪੰਚਾਇਤ ਦੀ ਬੋਲੀ ਕਰਾਉਣ ਦੇ ਵੱਖਰੇ ਦੋ ਲੱਖ ਰੁਪਏ ਲੈ ਗਿਆ। ਫਿਰ ਬੋਲਦੇ ਪੈਸੇ ਦੇ ਪ੍ਰਬੰਧਕ ਲਾਵਾਂਗੇ। ਵਾਰ-ਵਾਰ ਪੈਸੇ ਦੀ ਮੰਗ ਕਰ ਰਹੇ ਆ।
ਹਾਲਾਤ ਕੀ ਨੇ ਅੱਜ ਦੇ ਦਿਨ ਦੇ ਵਿੱਚ? ਹਾਲਾਤ ਇਹ ਨੇ, ਇੱਕ ਬੰਦਾ ਆਮ ਆਦਮੀ ਪਾਰਟੀ ਦਾ ਹੀ ਵਰਕਰ ਹੈ, ਫੌਜਾ ਸਿੰਘ ਸਰਾਰੀ ਦੀਆਂ ਪੁਰਾਣੀਆਂ ਵੀਡੀਓ ਦੇਖ ਲਓ, ਤੇ ਸੱਜੇ ਖੱਬੇ ਤੁਰਨ ਵਾਲਾ। ਉਸ ਬੰਦੇ ਤੋਂ ਤੁਸੀਂ ਵੀ ਪਰਿਵਾਰ ਦੀ ਇੰਟਰਵਿਊ ਕਰਕੇ ਆਏ ਹੋ, ਪੱਚੀ ਲੱਖ ਰੁਪਇਆ ਪਰਿਵਾਰ ਤੋਂ ਵੱਖਰੇ ਵੱਖਰੇ ਤਰੀਕਿਆਂ ਨਾਲ ਲੈ ਲਿਆ ਗਿਆ। ਅਜੇ ਤਾਂ ਸਰਪੰਚੀ ਸ਼ੁਰੂ ਨਹੀਂ ਹੋਈ, ਉਹਨੂੰ ਸ਼ੁਰੂ ਕਰਨ ਨਹੀਂ ਦਿੱਤੀ ਗਈ। ਜੇ ਸਰਪੰਚੀ ਸ਼ੁਰੂ ਹੋਏ ਤੇ ਬੰਦਾ ਸੋਚੇ ਯਾਰ ਪਤਾ ਨਹੀਂ ਇਹਨੂੰ ਕੋਈ ਹੋਰ ਪ੍ਰੋਬਲਮ ਹੋਏਗੀ, ਫਿਰ ਇਹਨੇ ਗਵਰਨਾ ਕਰ ਲਿਆ ਜਿਹੜਾ ਡੈਥ ਜਿਹੜੀ ਸੁਸਾਈਡ ਕਮਿਟ ਕਰ ਰਿਹਾ ਹੈ। ਅਜੇ ਵਿਚਾਰੇ ਦੀ ਸਰਪੰਚੀ ਸ਼ੁਰੂ ਨਹੀਂ ਹੋਈ ਜੀ, ਔਰ ਉਹ ਪੱਚੀ ਲੱਖ ਰੁਪਇਆ ਆਦੇ ਪਰਿਵਾਰ, ਛੋਟਾ ਜਿਹਾ ਪਰਿਵਾਰ, ਚਾਰ ਪੰਜ ਕਿੱਲੇ ਜ਼ਮੀਨ ਦਾ ਮਾਲਕ ਹੈ, ਬਾਬੇ ਨਾਨਕ ਦੇ ਫਲਸਫੇ ਤੇ ਚੱਲਣ ਵਾਲਾ ਪਰਿਵਾਰ ਆ ਜੀ। ਕਿਰਤ ਕਰੋ ਤੇ ਉਹ ਵਿਸ਼ਵਾਸ ਰੱਖਣ ਵਾਲਾ। ਉਹਦਾ ਫਾਦਰ ਜਿਹੜਾ ਉਹਨੇ ਮੱਝਾਂ ਰੱਖੀਆਂ ਹੋਈਆਂ ਜੀ, ਔਰ ਰੋਜ਼ ਦੁੱਧ ਚੋ ਕੇ ਲੋਕਾਂ ਨੂੰ ਦੁੱਧ ਦੇ ਕੇ ਆਉਂਦਾ ਹੈ ਔਰ ਆਦਾ ਰੁਜ਼ਗਾਰ ਚਲਾਉਂਦਾ ਹੈ। ਉਹ ਪਰਿਵਾਰ ਨੇ ਪਤਾ ਨਹੀਂ ਕਿਵੇਂ ਪੱਚੀ ਲੱਖ ਰੁਪਇਆ ਦਿੱਤਾ ਹੋਵੇਗਾ, ਤੁਸੀਂ ਸੋਚੋ। ਪੱਚੀ ਲੱਖ ਲੈ ਕੇ ਅਜੇ ਹਵਸ ਮਿਟੀ ਨਹੀਂ ਪੈਸੇ ਦੀ, ਅਜੇ ਹੋਰ ਹਵਸ ਆ ਵੀ ਚਾਰਜ ਦੇਣ ਵਾਸਤੇ।
ਸਰਪੰਚੀ ਚਲਾਉਣ ਵਾਸਤੇ ਹੋਰ ਪੈਸੇ ਦੀ ਮੰਗ ਕੀਤੀ ਜਾ ਰਹੀ। ਔਰ ਸਭ ਤੋਂ ਵੱਡੀ ਗੱਲ, ਜਿਸ ਦਿਨ ਉਹ ਬੱਚਾ ਸੁਸਾਈਡ ਕਮਿਟ ਕਰਦਾ, ਉਸ ਦਿਨ ਜਿਹੜਾ ਲੋਕਲ ਵਿਧਾਇਕ ਆ ਉਹ ਪਿੰਡ ਜਾਂਦਾ ਹੈ, ਪਿੰਡ ਜਾ ਕੇ ਉਹਨੂੰ ਫੋਨ ਕਰਦਾ ਹੈ ਔਰ ਫੋਨ ਤੇ ਧਮਕਾਉਂਦਾ ਹੈ ਵੀ ਤੂੰ ਸਰਪੰਚ ਬਣਨ ਦੇ ਕਾਬਲ ਹੀ ਨਹੀਂ। ਔਰ ਇਹ ਗੱਲ ਵਿਧਾਇਕ ਫੌਜਾ ਸਿੰਘ ਸਰਾਰੀਆ ਦੇ ਮੂੰਹੋਂ ਮੰਨਦਾ ਵੀ ਮੈਂ ਫੋਨ ਕੀਤਾ ਹੈ, ਉਹ ਮੈਂ ਕਰਕੇ ਕਿਹਾ ਹੈ। ਔਰ ਫੇਰ ਕੱਲ ਤੁਹਾਡੇ ਚੈਨਲ ਤੋਂ ਹੀ, ਤੁਸੀਂ ਬਹੁਤ ਸੂਝਵਾਨ ਹੋ, ਤੁਹਾਡਾ ਪੰਜਾਬ ਦੇ ਇੱਕ ਜਿਹੜਾ ਮੈਂ ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਉਹਦੇ ਵਿੱਚ ਤੁਹਾਡਾ ਨਾਮ ਹੈ। ਜਿਹੜੀ ਉਹਦੀ ਸ਼ਬਦਾਵਲੀ ਕੱਲ ਤੁਹਾਡੇ ਨਾਲ ਇੰਟਰਵਿਊ ਦੇਣ ਨੂੰ ਸੀ, ਇੱਕ ਬੜੇ ਵਧੀਆ ਸਭਿਅਕ ਪਰਿਵਾਰ ਦੇ ਬੰਦੇ ਨੂੰ ਉਹ ਸਾਲਾ ਤੱਕ ਕਹਿ ਰਿਹਾ ਕਿ ਇਹ ਵਾਜਬ ਹੈ? ਉਹ ਬੰਦਾ ਜਿਹੜਾ ਪ੍ਰੈਸ ਦੇ ਕੋਲ ਆਹ ਸ਼ਬਦਾਵਲੀ ਦੀ ਵਰਤੋਂ ਕਰਦਾ ਹੈ, ਸੋਚੋ ਉਹ ਕਿੰਨਾ ਕੁ ਖੁੰਖਾਰ ਜਾਨਵਰ ਦਾ ਰੂਪ ਲੈ ਕੇ ਲੋਕਾਂ ਨੂੰ ਕਿਸ ਤਰ੍ਹਾਂ ਟਰੀਟ ਕਰਦਾ ਹੋਵੇ। ਇਹ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਬੱਚੇ ਵਾਸਤੇ ਇਨਸਾਫ ਮੰਗਿਆ ਜਾ ਰਿਹਾ। ਮੈਂ ਬੋਰਡ ਤੁਹਾਨੂੰ ਦਿਖਾ ਰਿਹਾ ਸੀ, ਇਹ ਬੋਰਡ ਲਾਇਆ ਨਹੀਂ ਕੁਝ ਹੁੰਦਾ ਹੁੰਦਾ, ਕੰਮ ਕਰਕੇ ਦਿਖਾਓ, ਲੋਕਾਂ ਨੂੰ ਆਪ ਪਤਾ ਚੱਲਦਾ ਹੈ। ਜੇ ਇਹਨਾਂ ਦੀ ਸਰਕਾਰ ਆਈ ਹੈ, ਬੋਰਡ ਲਾ ਕੇ ਸਰਕਾਰ ਤਾਂ ਨਹੀਂ ਆਈ। ਜੇ ਲੋਕਾਂ ਨੂੰ ਸਬਜ਼ ਬਾਗ ਵਿਖਾਏ ਸੀ ਤੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਇਹਨਾਂ ਨੂੰ ਬਣਾਤਾ, ਕਿਸੇ ਦੀ ਚੁਆਨੀ ਨਹੀਂ ਲੱਗੀ। ਲੋਕਾਂ ਨੇ ਘਰੇ ਬੈਠੇ ਜਿਤਾ ਤੇ, ਬੜੇ ਵੱਡੇ ਵੱਡੇ ਥੰਮ ਡੇਗਤੇ ਇਹਨਾਂ ਨੂੰ ਜਿਤਾਉਣ ਪਿੱਛੇ, ਪਰ ਲੋਕਾਂ ਨੂੰ ਮਿਲਿਆ ਕੀ? ਆ ਜਸ਼ਨ ਵਰਗੇ ਆ ਹੀ ਬੰਦੇ ਸਨ ਜਿਹੜੇ ਬੰਦਿਆਂ ਨੇ ਇਹਨਾਂ ਨੂੰ MLA ਬਣਾਇਆ। ਔਰ ਅੱਜ ਉਹਨਾਂ ਬੰਦਿਆਂ ਨੂੰ ਮਾਨ ਸਤਿਕਾਰ ਦੇਣਾ ਤਾਂ ਦੂਰ ਦੀ ਗੱਲ ਹੈ, ਉਲਟਾ ਜਲੀਲ ਕਰਕੇ ਉਹਨਾਂ ਨੂੰ ਇੰਨੀ ਕੁ ਜਲਾਲਤ ਦਾ ਅਹਿਸਾਸ ਹੋਇਆ ਗਿਆ ਵੀ ਉਹਨਾਂ ਨੂੰ ਜੀਵਨ ਨਾਲੋਂ ਮੌਤ ਨੂੰ ਤਰਜੀਹ ਦੇਣੀ ਜਿਹੜੀ ਉਹ ਜ਼ਿਆਦਾ ਅਹਿਮ ਹੋਈ। ਔਰ ਸਭ ਤੋਂ ਵੱਡੀ ਗੱਲ, ਲੋਕਲ MLA ਉੱਥੇ ਹੋਵੇ, ਪੁਲਿਸ ਐਡਮਿਨਿਸਟ੍ਰੇਸ਼ਨ ਉੱਤੇ ਹੋਵੇ, ਸਿਵਲ ਐਡਮਿਨਿਸਟ੍ਰੇਸ਼ਨ ਉੱਤੇ ਹੋਵੇ, ਇੱਕ ਬੰਦਾ ਮੌਜੂਦਾ ਪਾਰਟੀ ਦਾ ਸਰਪੰਚ ਹੋਵੇ ਔਰ ਉਹ ਬੰਦਾ ਸੁਸਾਈਡ ਕਮਿਟ ਕਰ ਜਾਵੇ ਔਰ ਉਹਦਾ ਸੰਸਕਾਰ ਹੋਣਾ ਬਣਦਾ ਕਿਹੜੀ ਬੰਦਾ? ਮੈਨੂੰ ਤੁਸੀਂ ਜਵਾਬ ਦੇ।
ਬਿਲਕੁਲ ਬਣਦਾ ਜੀ।
ਔਰ ਉਹਦਾ ਉਹਦਾ ਸੰਸਕਾਰ ਤੋਂ ਪਹਿਲਾਂ ਪੋਸਟਮਾਰਟਮ ਨਹੀਂ ਕਰਨ ਦਾ ਕਿਉਂ ਨਹੀਂ ਕਰਨ ਦਾ? ਕਾਨੂੰਨ ਵੀ ਕੋਈ ਚੀਜ਼ ਹੁੰਦੀ ਹੈ। ਤੁਸੀਂ ਇੱਥੇ ਦੇਖੋ ਵੀ ਕਿੰਨੀਆਂ ਕੁ ਧੱਜੀਆਂ ਉਡਾਈਆਂ ਜਾ ਰਹੀਆਂ ਹੋਣਗੀਆਂ। ਇੱਕ ਨੌਜਵਾਨ ਬੱਚਾ ਮਰ ਰਿਹਾ ਹੈ, ਉੱਤੇ ਐਸਪੀ ਰੈਂਕ ਦਾ ਬੰਦਾ ਬੈਠਾ, ਡੀਐਸਪੀ ਬੈਠੇ ਨੇ, ਉੱਤੇ ਇੰਸਪੈਕਟਰ ਬੈਠਾ ਹੈ, ਉੱਤੇ ਸਿਵਲ ਐਡਮਿਨਿਸਟ੍ਰੇਸ਼ਨ ਬੈਠੀ ਹੈ, ਉੱਤੇ MLA ਬੈਠਾ, MLA ਦਾ ਪੀਏ ਬੈਠਾ, ਜਿਹੜੇ ਕਾਤਲ ਆਪ ਨੇ। ਔਰ ਉਹ ਬੰਦਿਆਂ ਦੀ ਮਨਸ਼ਾ ਇਹ ਆ ਵੀ ਪੋਸਟਮਾਰਟਮ ਨਾ ਹੋ ਕੇ ਛੇਤੀ ਛੇਤੀ ਸੰਸਕਾਰ ਕਰਕੇ, ਜਿੱਦਾਂ ਪਹਿਲਾਂ ਹੁੰਦਾ ਸੀ ਵੀ ਨਿਬੇੜ ਦਿਓ ਕੰਮ ਜੀ, ਹੁਣ ਨਿਬੜ ਗਿਆ। ਔਰ ਸੰਸਕਾਰ ਕਰਾ ਕੇ ਭਾਈ ਸਾਹਿਬ ਹੋ ਗਿਆ ਸੀ। ਉਸ ਤੋਂ ਬਾਅਦ ਪਰਿਵਾਰ ਰੋਂਦਾ ਮਰ ਰਿਹਾ ਹੈ, ਕੁਰਕਰਾ ਰਿਹਾ ਹੈ, ਉਹਦੇ ਬਾਪ ਇੱਥੇ ਫਿਰ ਰਿਹਾ, ਉਹਦੀ ਅੱਖਾਂ 'ਚ ਤੁਸੀਂ ਦੇਖਿਓ, ਸਾਨੂੰ ਉਹ ਲਾਚਾਰੀ ਮਹਿਸੂਸ ਹੋਈ ਯਾਰ। ਉਹ ਇੰਨਾ ਤਾਂ ਨਹੀਂ, ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਹੈ, ਉਹ ਵੀ ਇੱਕ ਬਾਪ ਦਾ ਬੇਟਾ ਸੀ। ਅਸੀਂ ਕਹਿ ਤਾਂ ਦਿੰਦੇ ਆ ਵੀ ਮੈਨੂੰ ਦਰਦ ਪਤਾ ਹੈ। ਉਹ ਭਰਾਵਾ, ਜੇ ਤੈਨੂੰ ਦਰਦ ਪਤਾ ਹੈ ਤਾਂ ਦਰਦ ਹੰਡਾਣਾ ਨਹੀਂ, ਇਸ ਦਰਦ ਨੂੰ ਵੇਖ ਕੇ ਐਫ I R ਹੀ ਕਰ ਦੇ। ਐਫ I R ਹੀ ਮੰਗੀ ਜਾ ਰਹੀ ਏ, ਸਜ਼ਾ ਤਾਂ ਨਹੀਂ ਮੰਗੀ ਜਾ ਰਹੀ ਵੀ ਤੂੰ ਫਾਈਲ ਲਾ ਦੇ, ਬਾਅਦ 'ਚ ਕੋਰਟ ਦੇਖ ਲਏਗੀ, ਜੇ ਉਹ ਬਰੀ ਹੋਏਗਾ ਠੀਕ ਹੋਏਗਾ ਤਾਂ ਬਰੀ ਹੋ ਜਾਏਗਾ ਤੇ ਜੇ ਗਲਤ ਹੋਏਗਾ ਤਾਂ ਕੋਰਟ ਨੂੰ ਸਜ਼ਾ ਦੇ ਦੇਗੀ। ਕੀ ਮੰਗ ਕੀ ਰਹੇ ਆ? ਕੋਈ ਫਾਲਤੂ ਤਾਂ ਨਹੀਂ ਮੰਗ ਕਰ ਰਿਹਾ। ਬੱਚਾ ਮਰਿਆ ਹੈ, ਕੋਈ ਇਹ ਤਾਂ ਨਹੀਂ ਵੀ ਕਿਸੇ ਨੇ ਕੋਈ ਆਪਦੇ ਆਪ ਕਿਸੇ ਨੂੰ ਸੱਟ ਫੇਟ ਮਾਰ ਕੇ ਕਹਿੰਦਾ ਮੈਂ ਤਿੰਨ ਸੌ ਪੱਚੀ ਜਾਂ ਤਿੰਨ ਸੌ ਛੱਬੀ ਦਾ ਪਰਚਾ ਕਰਾਉਣਾ ਚਾਹਣਾ ਜਾਂ ਤਿੰਨ ਸੌ ਸੱਤ ਲਵਾਉਣਾ ਚਾਹਣਾ। ਬੱਚਾ ਮਰਿਆ, ਨੌਜਵਾਨ ਬੱਚਾ ਮਰਿਆ, ਅਣਵਿਆਹਿਆ ਬੱਚਾ ਮਰਿਆ, ਸਪੋਰਟਸਮੈਨ ਮਰਿਆ।
ਪਰ ਅਸੀਂ ਰੋਲ ਰਹੇ ਹਾਂ ਜੀ, ਪਰਿਵਾਰ ਰੋਲ ਰਿਹਾ, ਕੋਈ ਅਸਰ।
ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਭ੍ਰਿਸ਼ਟਾਚਾਰ ਤੇ ਸਾਡੀ ਜ਼ੀਰੋ ਟੋਲਰੈਂਸ ਹੈ, ਪਰ ਆ ਜਲੂਸ ਨਿਕਲਿਆ ਪਿਆ ਭ੍ਰਿਸ਼ਟਾਚਾਰ ਦੀ ਜ਼ੀਰੋ ਟੋਲਰੈਂਸ ਦਾ। ਸ਼ਰੇਆਮ ਇਹ ਲੋਕ ਕਹਿ ਰਹੇ ਨੇ ਕਿ ਲੱਖਾਂ ਰੁਪਈਆ ਇਸ ਗੱਭਰੂ ਤੋਂ ਸਰਪੰਚ ਬਣਾਉਣ ਲਈ ਲਿਆ ਗਿਆ, ਤੇ ਸਾਡੇ ਚੈਨਲ ਤੇ MLA ਸਾਹਿਬ ਖੁਦ ਮੰਨੇ ਨੇ ਵੀ ਦਸ ਲੱਖ ਰੁਪਈਆ ਤਾਂ ਸਾਡੇ ਨਾਲ ਦੇ ਇੱਕ ਬੰਦੇ ਨੇ ਲਿਆ। ਤਾਂ ਫਿਰ ਕੀ ਇਹ ਜ਼ੀਰੋ ਟੋਲਰੈਂਸ ਹੈ? ਕੀ ਕਹੋਗੇ ਜੀ?
ਬਖਸ਼ੀਸ਼ ਜੀ, ਮੈਂ ਗੱਲ ਕਹਿਣਾ ਚਾਹਣਾ, ਦਸ ਲੱਖ ਰੁਪਇਆ ਜੇ MLA ਸਾਹਿਬ ਮੰਨ ਰਹੇ ਨੇ ਵੀ ਮੇਰੇ ਨਾਲ ਦੇ ਕਿਸੇ ਬੰਦੇ ਨੇ ਲਿਆ, ਮੈਨੂੰ ਦੱਸੋ ਤੁਹਾਡਾ ਕੈਮਰਾਮੈਨ ਆ, ਇਹਦੀ ਹਿੰਮਤ ਹੈ ਤੁਹਾਡੀ ਮਰਜ਼ੀ ਤੋਂ ਬਗੈਰ ਪੰਜ ਰੁਪਏ ਵੀ ਕਿਸੇ ਕੋਲ ਲੈ ਜਾਵੇ?
ਬਿਲਕੁਲ ਨਹੀਂ ਜੀ।
ਕਿਸ ਵਾਸਤੇ ਲਿਆ ਉਹਨੇ, ਕਿਹਦੇ ਰੂਪ 'ਚ ਲਿਆ ਉਹਨੇ? ਜੇ MLA ਨੂੰ ਦੇਣਾ ਸੀ ਤਾਂ ਦਸ ਲੱਖ ਰੁਪਇਆ ਲਿਆ ਗਿਆ ਨਾ। ਆਪ ਆਪ ਹੀ ਕਮਿਟ ਕਰ ਰਿਹਾ ਜੀ, ਹੋਰ ਕੀ ਚਾਹੁੰਦੇ ਹੋ ਤੁਸੀਂ? ਹੋਰ ਪ੍ਰੈਸ ਕੀ ਚਾਹੁੰਦੀ ਹੈ, ਪੰਜਾਬ ਸਰਕਾਰ ਕੀ ਚਾਹੁੰਦੀ ਹੈ, ਹੋਰ ਲੋਕ ਕੀ ਚਾਹੁੰਦੇ ਨੇ? ਉਹ ਆਪ ਹੀ ਕਮਿਟ ਕਰ ਰਿਹਾ, ਤੁਹਾਡੇ ਚਿਹਰੇ ਤੇ ਕਮਿਟ ਕੀਤਾ ਉਹਨੇ ਵੀ ਦਸ ਲੱਖ ਰੁਪਇਆ ਸਾਡੇ ਕਿਸੇ ਬੰਦੇ ਨੇ ਲਿਆ ਹੈ।
ਜੀ।
ਹੋਰ ਸਬੂਤ ਕੀ ਚਾਹੀਦਾ ਸਰਕਾਰ ਨੂੰ? ਹੋਰ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਕੀ ਸਬੂਤ ਚਾਹੀਦਾ? ਭਗਵੰਤ ਮਾਨ ਨੂੰ ਹੋਰ ਸਬੂਤ ਕੀ ਚਾਹੀਦਾ?
ਦੇਖੋ, ਇਹ ਗੱਲ ਬਿਲਕੁਲ ਠੀਕ ਹੈ। MLA ਸਾਹਿਬ ਨੂੰ ਜਦ ਪਤਾ ਲੱਗ ਗਿਆ ਸੀ ਪੈਸੇ ਲੈਣੇ, ਮੌਜੂਦਾ ਵਿਧਾਇਕ ਸੀਗੇ, ਉਹ ਕਾਰਵਾਈ ਕਰਾਉਂਦੇ। ਕੀ ਕਹੋਗੇ ਜੀ?
ਕਾਰਵਾਈ ਇਹ ਤੇ ਵੀ MLA ਦੀ ਸ਼ਹਿ ਤੋਂ ਬਿਨਾ ਪਹਿਲੀ ਗੱਲ ਤਾਂ ਕੋਈ ਬੰਦਾ ਪੈਸੇ ਨਹੀਂ ਲੈ ਸਕਦਾ। ਦੂਜੀ ਗੱਲ, ਸਰਪੰਚ ਲੈ ਕੇ ਪੈਸੇ ਬਣਾਤਾ, ਉਸ ਤੋਂ ਬਾਅਦ ਬੋਲੀ ਵਾਸਤੇ ਫਿਰ ਦੋ ਤਿੰਨ ਲੱਖ ਰੁਪਈਆ ਲਿਆ। ਉਸ ਤੋਂ ਬਾਅਦ ਉਹਦੇ ਪਿੰਡ ਜਾ ਕੇ ਉਹਨੂੰ ਫਿਰ ਦੁਬਾਰਾ ਪ੍ਰੈਸ਼ਰਾਈਜ਼ ਕਰਕੇ ਉਹ ਇਹਨਾਂ ਦੀ ਗੱਲਾਂ ਨੂੰ ਸਹਿਣ ਨਹੀਂ ਕਰ ਸਕਿਆ, ਉਹਨੇ ਆਪਦੇ ਆਪਣੇ ਸ਼ੂਟ ਕਰ ਲਿਆ। ਬਹੁਤ ਗਲਤ ਗੱਲ ਇਹ। ਪਹਿਲਾਂ ਭਗਵੰਤ ਮਾਨ ਕਹਿੰਦੇ ਸੀ ਅਸੀਂ ਧਰਨਿਆਂ ਦੇ ਨਿਕਲੇ ਸਰਕਾਰ ਤੇ ਧਰਨਿਆਂ ਵੀ ਧਰਨੇ ਨਹੀਂ ਲੱਗਣ ਦੇਵਾਂਗੇ। ਮੈਨੂੰ ਲੱਗਦਾ ਕੋਈ ਇਹੋ ਜਿਹਾ ਦਿਨ ਹੈ ਹੀ ਨਹੀਂ ਜਿੱਥੇ ਕੋਈ ਧਰਨਾ ਨਾ ਲੱਗਾ ਹੋਵੇ। ਚੌਵੀ ਘੰਟੇ ਧਰਨੇ ਲੱਗਦੇ ਆ, ਕੋਈ ਟੀਚਰ ਲੱਗੇ ਹੋਏ ਆ, ਮੈਡੀਕਲ ਵਾਲੇ ਲੱਗੇ, ਸਾਰੇ ਧਰਨਿਆਂ ਤੇ ਬੈਠੇ ਹੋਏ ਨੇ।
ਜੀ ਜੀ ਬਾਈ ਜੀ, ਕੀ ਕਹੋਗੇ ਜਿਹੜੀ ਇਹ ਘਟਨਾ ਵਾਪਰੀ ਅੱਜ ਲੁਧਿਆਣਾ ਦੇ ਵਿੱਚ, ਤੁਸੀਂ ਸਾਰੇ ਇਕੱਠੇ ਹੋ?
ਇਹ ਜੋ ਪਿਛਲੇ ਦਿਨਾਂ ਦੇ ਵਿੱਚ ਸਾਡਾ ਛੋਟਾ ਵੀਰ ਸੀ ਜਸ਼ਨ ਸਰਪੰਚ, ਜੋ ਕਿ ਚਾਹੁੰਦਾ ਸੀ ਕਿ ਉਸਦੇ ਪਿੰਡ ਦਾ ਵਿਕਾਸ ਹੋ ਸਕੇ, ਜੋ ਕਿ ਜਿਸ ਦੀ ਸੋਚ ਸੀ ਕਿ ਮੈਂ ਆਪਦੇ ਪਿੰਡ ਨੂੰ ਪੰਜਾਬ ਦੇ ਪਹਿਲੇ ਨੰਬਰ ਦਾ ਪਿੰਡ ਬਣਾਵਾਂ, ਪਰ ਫੌਜਾ ਸਿੰਘ ਸਰਾਰੀ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਜਿਹੜੀ ਉੱਥੋਂ ਦੀ ਲੁੱਚੀ ਟੀਮ ਸੀ, ਜੋ ਗੁੰਡਿਆਂ ਦੀ ਟੀਮ ਸੀ, ਉਹਨਾਂ ਨੂੰ ਉਸ ਦੀ ਸੋਚ ਪਸੰਦ ਨਹੀਂ ਸੀ। ਉਸ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੇ ਸੀ। ਉਸ ਨੂੰ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ ਤੇਰੇ ਪਿੰਡ 'ਚ ਅਸੀਂ ਪ੍ਰਬੰਧਕ ਲਵਾ ਦਿਆਂਗੇ। ਤਾਂ ਅਖੀਰੀ ਮਜਬੂਰੀ ਦੇ ਵਿੱਚ ਸਾਡੇ ਉਸ ਭਰਾ ਨੂੰ ਸੁਸਾਈਡ ਕਰਨੀ ਪਈ। ਤਾਂ ਤੁਸੀਂ ਇਹ ਵੇਖੋ ਕਿ ਸਾਡਾ ਇਹ ਧਰਨਾ ਪ੍ਰਦਰਸ਼ਨ ਸਾਡੇ ਸਾਰੇ ਸਾਥੀਆਂ ਦਾ, ਇਹ ਪਹਿਲਾਂ ਉਸਦੇ ਪਿੰਡ ਤੋਂ ਚੱਲਿਆ, ਗੁਰੂ ਹਰਸਹਾਏ ਚੱਲਿਆ, ਲੱਖੋ ਕੇ ਬਹਿਰਾਮ ਥਾਣੇ ਦਾ ਘਿਰਾਵ ਵੀ ਕੀਤਾ, ਪਰ ਪੰਜਾਬ ਸਰਕਾਰ ਦੇ ਔਰ ਪੰਜਾਬ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ। ਤੇ ਇੱਥੇ ਲੁਧਿਆਣੇ ਦੇ ਵਿੱਚ ਲੋਕਾਂ ਤੋਂ ਵੋਟਾਂ ਮੰਗ ਰਹੇ, ਤੇ ਤੁਸੀਂ ਸਾਹਮਣੇ ਵੇਖੋ ਕਿੱਡੇ ਵੱਡੇ ਵੱਡੇ ਇਹਨਾਂ ਨੇ ਪੋਸਟਰ ਲਾਏ ਨੇ ਕਿ ਨਾ ਸਾਡੇ 'ਚ ਗੁੱਸਾ ਹੈ, ਨਾ ਸਾਡੇ 'ਚ ਹੰਕਾਰ ਹੈ, ਕੰਮ ਅਸੀਂ ਲਗਾਤਾਰ ਕਰਾਂਗੇ। ਕਿਹੜੇ ਕੰਮ ਕੀਤੇ ਇਹਨਾਂ ਨੇ? ਜੇ ਇਹਨਾਂ ਨੇ ਕੰਮ ਕੀਤੇ ਆ ਤੇ ਇਹਨਾਂ ਨੂੰ ਪੁੱਛੇ ਵੀ ਜਿਹੜੇ ਇਹਨਾਂ ਦੇ ਜਲਾਲਾਬਾਦ ਦੇ MLA, ਉਹਨਾਂ ਦੀਆਂ ਕੋਠੀਆਂ ਕਿੱਥੋਂ ਪੈ ਰਹੀਆਂ ਨੇ? ਜੋ ਗੁਰੂ ਹਰਸਹਾਏ ਦੇ MLA ਨੇ, ਉਹਨਾਂ ਦੀਆਂ ਕੋਠੀਆਂ ਕਿੱਥੋਂ ਪੈ ਰਹੀਆਂ ਨੇ? ਜੋ ਬਾਹਰਲੇ ਮੁਲਕਾਂ 'ਚ ਉਹਨਾਂ ਦੀਆਂ ਜ਼ਮੀਨਾਂ ਬਣ ਰਹੀਆਂ ਨੇ, ਜੋ ਕੋਠੀਆਂ ਪੈ ਰਹੀਆਂ ਨੇ, ਉਹ ਕਿੱਥੋਂ ਪੈ ਰਹੀਆਂ ਨੇ? ਸੋ ਅਸੀਂ ਇਹਨਾਂ ਦਾ ਜਲੂਸ ਕੱਢਣ ਵਾਸਤੇ ਹੀ ਅੱਜ ਇੱਥੋਂ ਚੱਲ ਕੇ ਲੁਧਿਆਣੇ ਪਹੁੰਚੇ ਆ ਤੇ ਇਹਨਾਂ ਦੇ ਨੱਕ 'ਚ ਦਮ ਕਰਾਂਗੇ ਹੁਣ ਪੂਰੀ ਤਰ੍ਹਾਂ।
ਤੁਸੀਂ ਸਾਹਮਣੇ ਦੇਖ ਸਕਦੇ ਹੋ, ਕੈਮਰਾਮੈਨ ਦਿਖਾ ਰਹੇ ਨੇ, ਬੋਰਡ ਲੱਗਿਆ, ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ, ਪਰ ਇਹ ਲੋਕ ਕਹਿੰਦੇ ਨੇ ਹੰਕਾਰ ਹੀ ਹੰਕਾਰ ਹੈ ਤੇ ਗੁੱਸਾ ਹੀ ਗੁੱਸਾ ਹੈ।
ਉਹਨਾਂ ਨੂੰ ਜ਼ਲੀਲ ਕੀਤਾ ਗਿਆ ਤੇ ਅਸੀਂ ਦੱਸਣਾ ਚਾਹੁੰਦੇ ਹਾਂ
ਕੀ ਕਹੋਗੇ?
ਗੁੱਸਾ ਗਿਆ ਤਾਂ ਕੀ ਗਿਆ ਜੀ, ਇੰਨਾ ਹੰਕਾਰੀ ਬੰਦਾ, ਇੰਨਾ ਹੰਕਾਰੀ ਬੰਦਾ ਜਿਹੜਾ ਕੋਈ ਬੰਦੇ ਨੂੰ ਬੰਦਾ ਨਹੀਂ ਸਮਝਦਾ ਜੀ।
ਭਗਵੰਤ ਮਾਨ ਨੂੰ ਕਿ ਭਗਵੰਤ ਮਾਨਾ, ਕਿ ਤੇਰੀ ਬੁੱਚੜ ਪੁਲਿਸ ਤੇ ਤੂੰ ਵੀ ਉਸੇ ਤਰ੍ਹਾਂ ਦਾ ਬੁੱਚੜ ਮੰਨਿਆ ਜਾਂਦਾ।
ਇੱਕ ਬਰੋਬਰ ਦਾ MLA ਸਾਡੇ ਉੱਥੇ ਰਾਮ ਆਵਲਾ ਜੀ, ਉਹਨੂੰ ਲੋਕ ਪੂਜਦੇ ਨੇ
ਜੇ ਇਹਨਾਂ ਪਰਿਵਾਰਾਂ ਨੂੰ ਇਨਸਾਫ ਨਾ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ
ਜੀ
ਦੇਵਤਿਆਂ ਵਾਂਗੂ,
ਵਿੱਚ
ਜੀ
ਹਰ ਥਾਂ ਤੇ ਹਰ ਲੋਕਾਂ ਦੀ ਸੇਵਾ ਕਰਦਾ ਹੈ।
ਪੁੱਤ ਮੇਰਿਆ ਤੈਨੂੰ ਇੱਕ ਵੀ ਪਿੰਡ ਨਹੀਂ ਵੜਨ ਦਿੰਦੇ।
ਇਹ ਉਹਨੂੰ ਗਾਲਾਂ ਕੱਢੀ ਜਾਂਦਾ ਹੈ। ਇਹ ਆਦੀ ਹੋਸ਼ ਖਵਾ ਬੈਠਾ ਹੈ।
ਜਿਸ ਤਰ੍ਹਾਂ ਤੁਸੀਂ ਜਵਾਹਰ ਸਿੰਘ ਵਾਲੇ ਦੇ ਵਿੱਚ ਐਂਟਰੀ ਬੈਨ
ਹੂੰ
ਇਹਨੂੰ ਇਲਾਜ ਕਰਾਉਣਾ ਪੈਣਾ ਆਪਾਂ ਨੂੰ।
ਕੀਤੀ ਇਹਨਾਂ ਦੀ, ਉਸ ਤਰ੍ਹਾਂ ਪੰਜਾਬ
ਜੀ।
ਆਪਾਂ ਰਲ ਕੇ ਇਲਾਜ ਕਰਾਂਗੇ ਤਾਂ ਸੂਤ ਹੋਏਗਾ।
ਦੇ ਪੂਰੇ ਪਿੰਡਾਂ ਦੇ ਵਿੱਚ ਇਹਨਾਂ ਦੀ ਐਂਟਰੀ
ਇਹ ਲੋਕ ਇਲਾਜ ਕਰਨ ਹੀ ਆਏ ਨੇ।
ਇਹ ਇਲਾਜ ਕਰਨੀ ਆਈ, ਇਲਾਜ ਕਰਨੀ ਆ ਜਾਂਦਾ।
ਕਰਾਂਗੇ, ਜਿਹੜੇ ਲੋਕਾਂ ਦੇ ਧੀਆਂ ਪੁੱਤਾਂ ਦੇ ਕਾਤਲ ਬਣੇ ਹੋਏ ਨੇ।
ਬਹੁਤ ਮਾੜਾ ਬੰਦਾ ਜੀ,
ਜੀ।
ਆਮ ਆਦਮੀ ਪਾਰਟੀ ਦੇ ਖੂਨ ਲੱਗ ਚੁੱਕਾ ਤੇ ਲਗਾਤਾਰ ਲੋਕਾਂ ਦੇ ਪੁੱਤਾਂ ਨੂੰ ਮਾਰਿਆ ਜਾ ਰਿਹਾ।
ਨੰਗ ਮਲੰਗ ਬੰਦਾ ਆ ਕੇ ਵੇਖੋ ਕੀ ਕਰ ਗਿਆ ਜੀ। ਦੀਪੂ।